ਸੋ ਅਸੀਂ ਅਸੀਂ ਕੀ ਹੈ, ਅਸੀਂ ਜੇ ਅਸੀਂ ਹੀ ਇੱਜ਼ਤ ਨਹੀਂ ਕਰਾਂਗੇ ਆਪਦੇ ਤਖਤਾਂ ਦੀ, ਆਪਦੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ, ਆਪਦੇ ਗੁਰੂਆਂ ਦੀਆਂ ਸ਼ਤਾਬਦੀਆਂ ਨੂੰ ਅਸੀਂ ਨਹੀਂ ਮਨਾਵਾਂਗੇ, ਫਿਰ ਹੋਰ ਕੀ ਤੋਂ ਉਮੀਦ ਕਰਾਂਗੇ ਜੀ? ਜੇ ਅਸੀਂ ਕਹਿੰਦੇ ਹਾਂ ਲਾਸਾਨੀ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹਾਂ, ਲਾਸਾਨੀ ਕੁਰਬਾਨੀ ਹੈ ਛੋਟੇ ਸਾਹਿਬਜ਼ਾਦਿਆਂ ਦੀ, ਤਾਂ ਫਿਰ ਲਾਸਾਨੀ ਸ਼ਹਾਦਤਾਂ ਦੀ ਜਿਹੜੀ ਪ੍ਰਕਾਸ਼ ਪੁਰਬ ਨੇ ਜਾਂ ਉਹਨਾਂ ਦੀਆਂ ਸ਼ਤਾਬਦੀਆਂ ਨੇ, ਉਹ ਵੀ ਤਾਂ ਲਾਸਾਨੀ ਹੋਣੀਆਂ ਚਾਹੀਦੀਆਂ ਨਾ। ਫਿਰ ਉਹਦੇ ਚ ਉਹਦੇ ਚੋਂ ਘੁਟਾਲੇ ਕਰ ਲੈਂਦੇ ਆ, ਉਹਦੇ ਚੋਂ ਘਪਲੇ ਕਰ ਲੈਂਦੇ ਆ। ਤੁਸੀਂ ਯਾਰ ਕਿੱਥੇ ਜਾਓਗੇ ਰੱਬ ਦਾ ਪੈਸਾ ਖਾ ਕੇ? ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਆ, ਆਪਣੇ ਕਹਾਵਤ ਹੈ ਯਾਰ, ਕੋਈ ਤਾਂ ਛੱਡ ਦੋ ਯਾਰ, ਕਿਤੇ ਤਾਂ ਛੱਡ ਦੋ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਪੈਸੇ ਨਾਲ ਆ ਸਕਦੇ ਨੇ, ਹੈਨਾ? ਪਤਾ ਨਹੀਂ ਤਾਂ ਕੋਈ ਪਰਚੀ ਪੁਰਚੀ ਮਿਲ ਗਈ ਹੋਣੀ ਭਾਈ, ਮੈਨੂੰ ਤਾਂ ਪਤਾ ਨਹੀਂ ਇਹ ਗੱਲ ਦਾ। ਪਰ ਸਾਨੂੰ ਤਾਂ ਇਹੀ ਸਿਖਾਇਆ ਗਿਆ ਸਾਡੇ ਪੁਰਖਿਆਂ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ ਕਿ ਭਾਈ ਨਾਲ ਕੁਝ ਨਹੀਂ ਜਾਣਾ। ਸਿਕੰਦਰ ਨੇ, ਸਿਕੰਦਰ ਦੁਨੀਆ ਜਿੱਤਣ ਲੱਗ ਗਿਆ ਸੀ ਅਠਾਰਾਂ ਸਾਲ ਦੀ ਉਮਰ 'ਚ। ਜੋ ਜੀਤਾ ਵਹੀ ਸਿਕੰਦਰ, ਜਿੱਤ ਦਾ ਨੌ ਸਿਕੰਦਰ ਬਣ ਗਿਆ ਸੀਗਾ ਜੀ। ਸਿਕੰਦਰ ਨਹੀਂ ਹਾਰਿਆ, ਤੇਤੀ ਸਾਲ ਦੀ ਉਮਰ 'ਚ ਮਲੇਰੀਆ ਨਾਲ ਮਰ ਗਿਆ ਸੀ, ਹਾਰਿਆ ਨਹੀਂ। ਪਰ ਸਿਕੰਦਰ ਇੱਕ ਵਸੀਅਤ ਲਿਖ ਕੇ ਗਿਆ ਸੀ ਜਦੋਂ ਪਤਾ ਲੱਗ ਗਿਆ ਵੀ ਮੇਰਾ ਅੰਤ ਨੇੜੇ ਆ ਗਿਆ। ਤਿੰਨ ਗੱਲਾਂ ਲਿਖੀਆਂ, ਕਹਿੰਦਾ ਚਾਰ ਵੈਦ ਜਿਹੜੇ ਸਭ ਤੋਂ ਵੱਡੇ ਵੈਦ ਨੇ ਮੇਰੇ ਰਾਜ ਦੇ, ਉਹ ਮੇਰਾ ਜਿਹੜਾ ਜਨਾਜ਼ਾ ਲੈ ਕੇ ਜਾਣਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਿਕੰਦਰ ਕੋਲੇ ਇਹ ਵੀ ਸੀ ਚਾਰੇ ਵੱਡੇ ਡਾਕਟਰ, ਉਸ ਵੇਲੇ ਵੈਦ ਹੁੰਦੇ ਸੀ, ਪਰ ਇਹ ਵੀ ਬਚਾ ਨਹੀਂ ਸਕੇ। ਉਹਨੇ ਲਿਖਿਆ, ਕਹਿੰਦਾ ਸਾਰੀ ਜਿੰਨੀ ਮੇਰੀ ਦੌਲਤ ਹੈ ਨਾ, ਕਬਰਸਤਾਨ ਤੱਕ ਥੱਲੇ ਵਿਛਾ ਦਿਓ, ਸਿੱਕਿਆਂ ਦੇ ਉੱਤੋਂ ਦੀ ਜਾਇਓ, ਤਾਂ ਕਿ ਲੋਕਾਂ ਨੂੰ ਇਹ ਵੀ ਪਤਾ ਲੱਗੇ ਕਿ ਸਿਕੰਦਰ ਕੋਲੇ ਆ ਵੀ ਸੀ ਦੌਲਤ, ਇਹ ਵੀ ਉਹਨੂੰ ਬਚਾ ਨਹੀਂ ਸਕੀ ਮੌਤ ਤੋਂ। ਤੇ ਤੀਜਾ ਉਹਨੇ ਲਿਖਿਆ, ਮੇਰੇ ਦੋਨੇ ਹੱਥ ਜਨਾਜ਼ੇ ਤੋਂ ਬਾਹਰ ਕੱਢ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਦੁਨੀਆ ਜਿੱਤਣ ਵਾਲਾ ਵੀ ਖਾਲੀ ਹੱਥ ਗਿਆ।
ਭਗਵੰਤ ਮਾਨ ਜਿਹਾ ਹੋਰ ਨਾ ਕੋਈ, ਭਗਵੰਤ ਮਾਨ ਜਿਹਾ ਹੋਰ ਨਾ ਕੋਈ ਲੀਡਰ ਵੇਖੇ ਲੱਖ ਕਰੋੜ। ਕੱਚੇ ਰਾਹ ਤੇ ਚੱਲਿਆ ਸੀਐਮ, ਝੂਠ ਨੂੰ ਸੁੱਟਦਾ ਤੋੜ ਮਰੋੜ। ਪੈਸੇ ਦਾ ਜੇ ਲਾਲਚੀ ਹੁੰਦਾ ਤੇ ਲੈਂਦਾ ਅਕਾਲੀ ਕਾਂਗਰਸੀਆਂ ਵਾਂਗੂ ਵਾਧੂ ਧੰਨ ਜੋੜ।
ਨਹੀਂ, ਮੈਂ ਦੇਖ ਲਿਆ ਵੀ ਮਾਈਕ ਦੀ ਤੁਹਾਨੂੰ ਲੋੜ ਨਹੀਂ ਹੈਗੀ, ਤੁਹਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚ ਚੁੱਕੀ ਹੈ, ਤੁਹਾਨੂੰ ਮਾਈਕ ਦੀ ਲੋੜ ਨਹੀਂ। ਨਹੀਂ ਨਹੀਂ, ਤੁਸੀਂ ਕੰਮ ਕਰੋ, ਤਰੱਕੀਆਂ ਕਰੋ।
ਤੋਂ ਆਏ ਆ ਅਜਨਾਲੇ ਹਲਕੇ ਵੱਲੋਂ ਦੋ ਹਜ਼ਾਰ ਸਤਾਈ ਚ ਆਮ ਪਾਰਟੀ ਸਰਕਾਰ ਨੂੰ ਲੱਖ ਲੱਖ ਵਧਾਈ, ਫੇਰ ਆ ਰਹੀ ਸਰਕਾਰ।
ਲੈ ਇਹਦੇ ਮੈਰਿਜ ਪੈਲੇਸ ਤਾਂ ਜਾਣਾ ਪੈਣਾ ਹੁਣ ਮੈਨੂੰ, ਇਹ ਜਾਣਾ ਪੈਣਾ ਤਾਂ।
ਤਾੜੀਆਂ ਮਾਰ ਦੋ ਯਾਰ। ਇੱਜ਼ਤ ਮਾਣ ਹੀ ਹੁੰਦਾ ਜੀ, ਹੋਰ ਕੀ ਲੈ ਜਾਣਾ ਬੰਦੇ ਨੇ ਇੱਥੋਂ। ਮੈਂ ਇਹੀ ਤਾਂ ਕਹਿਣਾ, ਇੱਜ਼ਤ ਮਾਣ ਹੈ। ਕਹਿੰਦਾ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਉਹ ਜਿੰਨਾ ਪਿੱਛੇ ਪਾਪ ਕਮਾਏ ਉਹ ਚੱਕੋ ਚੱਕੋ ਕਰਦੇ। ਸੂਰਜ ਨਹੀਂ ਛਿਪਣ ਦਿੰਦੇ। ਕਹਿੰਦੇ ਜਲਾਲਾਬਾਦ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਕਿਹੜਾ ਚੱਕੋ ਬਸ। ਜਿੰਨਾ ਪਿੱਛੇ ਪਾਪ ਕਮਾਉਂਦੇ ਫਿਰਦੇ ਆ, ਪਤਾ ਨਹੀਂ ਨਾਲ ਲੈ ਜਾਣੇ। ਮੈਂ ਤਾਂ ਇੱਥੋਂ ਗੱਲ ਸ਼ੁਰੂ ਕੀਤੀ ਸੀ। ਸੋ ਭਾਈ ਸਾਰੇ ਤਰੱਕੀ ਕਰੋ, ਸਾਰੇ ਤਰੱਕੀ ਕਰੋ। ਸਮਾਜ ਤਰੱਕੀ ਕਰੂਗਾ ਤਾਂ ਸਾਰਾ ਸਮਾਜ ਉੱਪਰ ਉੱਠੂਗਾ। ਕਿਸੇ ਦੀ ਲੀਹ ਛੋਟੀ ਕਰਕੇ ਆਪਦੀ ਲੀਹ ਵੱਡੀ ਨਹੀਂ ਹੁੰਦੀ, ਆਪਦੀ ਲੀਹ ਵੱਡੀ ਕਰਕੇ ਹੀ ਆਪਦੀ ਲੀਹ ਵੱਡੀ ਹੁੰਦੀ ਹੈ। ਆਪਦੀ ਲਾਈਨ ਵੱਡੀ ਕਰੋ। ਤੁਸੀਂ ਦੇਸ਼ ਭਗਤ ਲੋਕ ਹੋ, ਤੁਸੀਂ ਟੈਕਸ ਦੇਣ ਵਾਲੇ ਲੋਕ ਹੋ, ਚੰਗੇ ਲੋਕ ਹੋ। ਅਸੀਂ ਜਿਸ ਤਰ੍ਹਾਂ ਉੱਪਰੋਂ ਗੱਲ ਕੀਤੀ ਹੈ, ਮੈਂ ਵੀ ਨੈਟਫਲਿਕਸ ਤੋਂ, ਮੈਂ ਵੀ ਬੰਬੇ ਤੋਂ ਬਹੁਤ ਪੈਸੇ ਕਮਾ ਲੈਂਦਾ ਜੀ ਫਿਲਮਾਂ ਚੋਂ। ਕੇਜਰੀਵਾਲ ਸਾਹਿਬ I R S ਅਫਸਰ, I R S Indian Revenue Service, income tax ਦੇ ਜੁਆਇੰਟ ਕਮਿਸ਼ਨਰ, ਧਰਮ ਪਤਨੀ ਵੀ ਜੁਆਇੰਟ ਕਮਿਸ਼ਨਰ, ਦੋਨੋਂ ਪਤੀ ਪਤਨੀ ਇਨਕਮ ਟੈਕਸ ਦੇ ਜੁਆਇੰਟ ਕਮਿਸ਼ਨਰ। ਇਨਕਮ ਟੈਕਸ ਦਫ਼ਤਰ ਦਾ ਚਪੜਾਸੀ ਬੋਰੀਆਂ ਭਰ ਕੇ ਲੈ ਕੇ ਜਾਂਦਾ ਹੈ ਕਮਿਸ਼ਨਰ। ਔਰ ਐਸਾ ਬੰਦਾ ਰੱਬ ਨੇ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਾਇਆ, ਉਸੇ ਦਾ ਅਸਤੀਫਾ ਦੇ ਕੇ ਉਸੇ ਦਫ਼ਤਰ ਮੂਹਰੇ ਕੁਰਸੀ ਪਲਾਸਟਿਕ ਦੀ ਡਾਹ ਕੇ ਬਹਿ ਗਿਆ। ਕਹਿੰਦਾ ਜੇ ਕੋਈ ਅੰਦਰ ਪੈਸੇ ਮੰਗੇ ਮੈਨੂੰ ਦੱਸ ਕੇ ਦੱਸ ਕੇ ਜਾਈਂ। ਨਾ ਹੁਣ ਕੁਰਸੀ ਉਠਾ ਸਕਦੇ ਨੇ ਉੱਥੋਂ, ਕਹਿੰਦੇ ਮੈਂ ਤਾਂ ਅਸਤੀਫਾ ਦੇਤਾ। ਜਿਸ ਵੇਲੇ I R S Shivani ਦੀ ਗੱਲ ਕਰਦੇ ਸੀ, ਅੱਜ ਮੇਰੇ ਯਾਦ ਆ ਗਈ ਗੱਲ। ਹਿਸਾਰ ਜ਼ਿਲ੍ਹੇ 'ਚ ਸ਼ਿਵਾਨੀ ਪਿੰਡ ਹੈ, ਬਰਵਾਲੇ ਤੋਂ ਜਦੋਂ ਆਪਾਂ ਜਾਂਦੇ ਹਾਂ ਨਾ ਇੱਧਰੋਂ ਉਧਰਲੇ ਪਾਸੇ ਪਿੰਡ ਹੈ। ਆਲੇ ਦੁਆਲੇ ਦੇ ਚਾਲੀ ਕਿਲੋਮੀਟਰ ਦੇ ਰੇਡੀਅਸ 'ਚ ਇੱਕ ਬੰਦਾ ਜਿਹਨੇ I R S the clear ਕੀਤਾ ਐਗਜ਼ਾਮ, ਤੇ ਮਾਂ ਪਿਓ ਨੂੰ ਦੋ ਮਹੀਨੇ ਲੱਗ ਗਏ ਲੱਭਣ ਨੂੰ, ਇਹ ਦੱਸਣ ਵਾਸਤੇ ਵੀ ਤੂੰ ਅਫਸਰ ਬਣ ਗਿਆ। ਕਿੱਥੇ ਫਿਰਦਾ ਸੀ? ਮਦਰ ਟਰੇਸਾ ਦੇ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਗਰੀਬਾਂ ਦੇ ਵਿੱਚ, ਬੰਗਾਲ ਦੇ ਵਿੱਚ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿ ਰਹਿ ਕੇ ਆਏ ਨੇ। ਉਹ ਬੰਦੇ ਨੂੰ ਜੇਲ੍ਹ 'ਚ ਉਹ ਬੰਦੇ ਨੂੰ ਜੇਲ੍ਹ 'ਚ ਪਾਤਾ ਯਾਰ, ਵੀ ਜੇਲ੍ਹ 'ਚ ਰਹਿ। ਉਹ ਕਹਿੰਦਾ ਜੇਲ੍ਹ 'ਚ ਵੀ ਰਹਿਣਾ ਇੱਕੋ ਗੱਲ ਆ, ਝੁੱਗੀ ਝੋਪੜੀ ਨਾਲੋਂ ਤਾਂ ਵਧੀਆ ਹੀ ਹੋਣਾ। ਆਪ ਬਣੇ ਫਿਰਦੇ ਆ। ਉਦੋਂ ਗੱਡੀ ਦੀ ਲਾਈਨ ਹੀ ਨਹੀਂ ਪਈ ਸੀ ਜਦੋਂ ਦੇ ਚਾਹ ਵੇਚਦੇ ਉਹ, ਪਤਾ ਨਹੀਂ ਕਿੱਥੇ ਵੇਚੀ ਗਏ ਨੇ ਉਹ। ਹੁਣ ਦੇਸ਼ ਵੇਚੀ ਜਾਂਦੇ ਉਹ, ਕੀ ਕਰੀਏ ਫਿਰ ਹੁਣ? ਉਹ ਗੱਡੀ ਦੀ ਲਾਈਨ ਹੀ ਹੈ ਨਹੀਂ ਸੀ ਉਦੋਂ। ਮਤਲਬ ਕੁਛ ਵੀ ਬੋਲ ਸਕਦੇ ਆ ਯਾਰ। ਪਪੂਆ ਗਿਨੂਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਆ ਸਾਡੇ ਪ੍ਰਧਾਨ ਮੰਤਰੀ ਸਾਹਿਬ। ਪਪੂਆ ਗਿਨੂਆ, ਕਲਵੇਸ਼ੀਆ, ਨਗਲਵੇਸ਼ੀਆ, ਮੈਂ ਤਾਂ ਸੁਣਿਆ ਨਹੀਂ ਕਦੇ। ਕਹਿੰਦੇ ਜੀ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਇੱਕ ਕਿੰਨੀ ਆਬਾਦੀ ਹੈ? ਕਹਿੰਦੇ ਪਚਾਨਵੇਂ ਸੌ। ਮੈਂ ਕਿਹਾ ਇੰਨੇ ਤਾਂ ਸਾਡੇ ਜੇਸੀਬੀ ਦੇਖਣ ਆ ਜਾਂਦੇ ਆ।
ਨਾਲ ਜੇਸੀਬੀ ਦੇ ਟੇਢੇ ਵੀ ਹੋਈ ਜਾਂਦੇ ਰਹਿੰਦੇ ਆ। ਯਾਰ, ਜਿੱਥੇ ਇੱਕ ਸੌ ਚਾਲੀ ਕਰੋੜ ਰਹਿੰਦਾ ਹੈ, ਉਹਨਾਂ 'ਚ ਰਹਿ ਲਓ ਯਾਰ, ਉਹਨਾਂ ਦੀਆਂ ਗਰੀਬੀਆਂ ਦੂਰ ਕਰ ਦਿਓ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ। ਉਹ ਗਰੀਬੀਆਂ ਵਿਹੜਿਆਂ 'ਚ ਨੇ, ਉਹ ਗਰੀਬੀਆਂ ਬਸਤੀਆਂ 'ਚ ਨੇ, ਤੇ ਜਿਹੜੀਆਂ ਸਬਸਿਡੀਆਂ ਉਹ ਅੰਬਾਨੀਆਂ ਅਡਾਨੀਆਂ ਨੂੰ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ, ਕੋਈ ਪੁੱਛਦਾ ਨਹੀਂ। ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ। ਓਏ, ਉਹਨਾਂ ਦੇ ਵੀ ਤੁਸੀਂ ਪ੍ਰਧਾਨ ਮੰਤਰੀ ਹੋ, ਮੈਨੂੰ ਜਵਾਬ ਤਾਂ ਦੇ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਕੀ ਇਹਨਾਂ ਨੂੰ ਦਰਦ ਆਇਆ? ਕੀ ਦਰਦ ਹੈ ਇਹਨਾਂ ਨੂੰ? ਪਤਾ ਕੁਛ ਵੀ ਕੀ ਹੁੰਦਾ, ਦਿਹਾੜੀ ਕੀ ਹੁੰਦੀ ਹੈ? ਆ ਤਾਂ ਹੁਣ ਨਰੇਗਾ ਖਤਮ ਕਰਨ ਲੱਗੇ, ਤਿੰਨ ਸੌ ਬਿਆਲੀ ਰੁਪਏ ਦਿਹਾੜੀ ਆ, ਉਹ ਤੇ ਆਰਾ ਲੈ ਕੇ ਬਹਿ ਗਿਆ ਮੋਦੀ ਹੁਣ ਗਰੀਬਾਂ ਤੇ ਗਰਦਨ ਤੇ ਆਰਾ ਲੈ ਕੇ ਬਹਿ ਗਿਆ। ਕਹਿੰਦੇ ਜੀ ਪੰਜਾਬ ਸਰਕਾਰ ਦੇਊ ਪੈਸੇ। ਉਹ ਯਾਰ, ਤੁਸੀਂ ਸਾਨੂੰ ਦੇ ਦਿਓ, ਅਸੀਂ ਤਾਂ ਦੇ ਦਾਂਗੇ। ਤੁਸੀਂ ਸਾਨੂੰ ਸਾਡਾ ਸਾਡਾ ਪੈਸਾ ਦੇ ਦਿਓ, ਅਸੀਂ ਦੇ ਦਾਂਗੇ ਅੱਗੇ, ਸਾਨੂੰ ਕੀ ਪ੍ਰੋਬਲਮ ਹੈ? ਮੈਂ ਪਿੱਛੇ ਜੇ ਜਾਪਾਨ ਤੇ ਕੋਰੀਆ ਜਾ ਕੇ ਆਇਆ। ਕੋਰੀਆ ਦੇ ਵਿੱਚ ਸਿਓਲ ਦੇ ਵਿੱਚ ਇੱਕ ਮਾਰਕੀਟ ਚ ਲੈ ਗਏ ਮੈਨੂੰ, ਬੜੀ ਬੜਾ ਰਸ਼, ਜਿਵੇਂ ਦਿੱਲੀ ਦੀ ਕੋਈ ਮਾਰਕੀਟ ਹੋਵੇ ਨਾ। ਮੈਂ ਕਿਹਾ ਯਾਰ, ਦਿੱਲੀ ਵਾਲਾ ਮਾਹੌਲ। ਕਹਿੰਦੇ ਹਾਂਜੀ। ਇਹ ਅੱਛਾ, ਸਾਹਮਣੇ ਬਹੁਤ ਉੱਚੀ ਉੱਚੀਆਂ ਬਿਲਡਿੰਗਾਂ, ਬੜੇ ਬੜੇ ਵੱਡੇ ਸ਼ੋਰੂਮ ਐਲ ਜੀ ਦੇ, ਸੈਮਸੰਗ ਦੇ, ਹੁੰਡਈ ਦੇ, ਹਨਾ, ਉਹਨਾਂ ਦੀ ਕੰਪਨੀਆਂ ਨੇ ਕੋਰੀਆ ਦੀ। ਬਿਲਕੁਲ ਉਹਦੇ ਸਾਹਮਣੇ ਜਮਾ ਦੇਸੀ ਤੜਕਾ ਲੱਗ ਲੱਗੇ ਨਾ, ਇਹ ਉਹ ਇੰਨਾ ਰਸ਼। ਮੈਂ ਕਿਹਾ ਵੀ ਇਹ ਕੀ ਹੈ? ਕਹਿੰਦੇ ਜੀ ਇੱਥੋਂ ਦੇ ਲੋਕਾਂ ਨੇ ਇੱਥੇ ਇਹ ਮੰਗ ਕਰਕੇ ਲੋਕਲ ਦੁਕਾਨਦਾਰੀ ਨੂੰ ਬਚਾਉਣ ਵਾਸਤੇ ਮਾਰਕੀਟ ਬਣਵਾਈ ਹੋਈ ਹੈ ਕਿ ਅਸੀਂ ਇੱਥੋਂ ਹੀ ਖਰੀਦਾਂਗੇ, ਅਸੀਂ ਵੱਡੇ ਬ੍ਰਾਂਡਾਂ ਦੀਆਂ ਜੇਬਾਂ ਨਹੀਂ ਭਰਨੀਆਂ, ਅਸੀਂ ਇੱਥੋਂ ਖਰੀਦਾਂਗੇ।